ਇੱਕ ਬੰਨੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਵੀ ਅਸੀਂ ਕੋਈ ਚੀਜ਼ ਕਿਸਾਨ ਨੂੰ ਨਾਲ ਨਹੀਂ ਲੈਣ ਦੇਣੀ, ਦੂਜੇ ਬੰਨੇ ਜਿਹੜੇ ਪ੍ਰਾਈਵੇਟ ਵਿਕਰੇਤਾ ਨੇ, ਪ੍ਰਾਈਵੇਟ ਵਿਕਰੇਤਾ ਵੀ ਕਿਸਾਨਾਂ ਨੂੰ ਜਿਹੜੇ ਦੂਜੇ ਉਤਪਾਦ ਆ ਜਾਂ ਬਲੈਕ ਖਾਦ ਵੇਚਣ ਲਈ ਇੱਥੇ ਡੀਏਪੀ ਵੀ ਤੇ ਯੂਰੀਆ ਵੇਚਣ ਲਈ ਮਜਬੂਰ ਕਰਦੇ ਲੈਣ ਵਾਸਤੇ, ਔਰ ਉਹਨਾਂ ਦਾ ਕਹਿਣਾ ਵੀ ਮਗਰੋਂ ਥੋਕ ਦੀਆਂ ਕੰਪਨੀਆਂ ਸਾਨੂੰ ਇਹ ਚੀਜ਼ਾਂ ਨਾਲ ਜੋੜ ਕੇ ਦਿੰਦੀਆਂ, ਤੇ ਫਿਰ ਸਰਕਾਰ ਕਿੱਥੇ ਆ? ਫਿਰ ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਪੰਜਾਬ ਦਾ ਉਹ ਕਿੱਥੇ ਆ? ਹੁਣ ਅਮਰੀਕਾ ਦੇ ਰਾਸ਼ਟਰਪਤੀ ਨੇ ਬਾਂਹ ਮਰੋੜੀ ਮੋਦੀ ਸਾਹਿਬ ਦੀ। ਕਰ ਕੀ ਗਿਆ? ਉਹਨੇ ਮਨਾ ਲਿਆ ਮੋਦੀ ਸਰਕਾਰ ਨੂੰ ਵੀ ਅਸੀਂ ਜਿਹੜੀ ਚੀਜ਼ ਹਿੰਦੁਸਤਾਨ ਦੇ ਵਿੱਚ ਲਿਆ ਕੇ ਵੇਚਾਂਗੇ, ਤੁਸੀਂ ਉੱਤੇ ਕੋਈ ਟੈਕਸ ਨਹੀਂ ਲਾਉਣਾ ਹੈਗਾ। ਹੁਣ ਤੁਸੀਂ ਕਹੋ ਵੀ ਇਹਦਾ ਕੀ ਫਰਕ ਪਿਆ? ਉਹਦਾ ਫਰਕ ਇਹ ਆ ਵੀ ਜਿਹੜੀਆਂ ਅਮਰੀਕਾ ਦੇ ਵਿੱਚ ਪੈਦਾਵਾਰ ਹੁੰਦੀ ਆ, ਉੱਥੋਂ ਦੇ ਕਿਸਾਨ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਵੱਡੇ ਫਾਰਮਾਂ ਦੇ ਮਾਲਕ ਆ, ਉੱਥੋਂ ਦੀ ਕਿਸਾਨੀ ਦੋ ਪਰਸੈਂਟ ਹੀ ਖੇਤੀ ਕਰਦੀ। ਕਹਿੰਦਾ ਦੇਸ਼ ਕਾ ਪ੍ਰਧਾਨ ਮੰਤਰੀ ਕਿਸਾਨੋਂ ਕੇ ਲਈ, ਇਸ ਦੇਸ਼ ਕੇ ਲਈ ਦੀਵਾਰ ਬਣ ਕੇ ਖੜਾ ਹੋ ਗਿਆ। ਸਾਨੂੰ ਖੁਸ਼ੀ ਹੋਈ ਕਿ ਮੋਦੀ ਸਾਹਿਬ ਚਲੋ ਚੰਗੀ ਗੱਲ, ਮਨ ਬਣਾ ਲਿਆ ਵੀ ਅਮਰੀਕਾ ਅਗਾੜੀ ਝੁਕਣਾ ਨਹੀਂ। ਹੁਣ ਮੋਦੀ ਸਾਹਿਬ ਝੁਕ ਗਏ। ਅਸੀਂ ਸਪਸ਼ਟ ਕਰਨਾ ਚਾਹੁੰਦੇ ਡੀਸੀ ਅੰਮ੍ਰਿਤਸਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ, ਕੋ ਐਮਐਲਏਆਂ ਦੇ ਦਬਾਅ ਤੇ ਬੀਡੀਪੀਓ ਸਾਰਿਆਂ ਪ੍ਰਤੀ ਜਵਾਬਦੇਹੀ ਆ, ਸਰਪੰਚ ਵੀ ਸਾਡੇ ਆ, ਉਹਨਾਂ ਦੇ ਦਬਾਅ ਹੇਠ ਅਸਲ ਕੰਮ ਨਾ ਰੋਕੇ ਜਾਣ, ਜਿਨ੍ਹਾਂ ਕਰਕੇ ਫਿਰ ਸਾਨੂੰ ਇੰਨਾ ਜ਼ੋਰ ਲਾਉਣਾ ਪਵੇ। ਇੱਕ ਬੇਨਤੀ ਆ ਵਾ। ਦੂਸਰੀ ਬੇਨਤੀ ਆ ਵੀ ਇਹ ਤੋਂ ਬਾਅਦ ਅੰਮ੍ਰਿਤਸਰ ਅਸੀਂ ਜਾਣਾ, ਜਿੰਨੀਆਂ ਵੀ ਜ਼ੋਨਾਂ ਆਈਆਂ ਮੈਂ ਉਹਨਾਂ ਆਗੂਆਂ ਨਾਲ ਗੱਲ ਕਰ ਲਈ ਆ ਵੀ ਭਾਵੇਂ ਜਿਨ੍ਹਾਂ ਨੇ ਤਿਆਰੀ ਕੀਤੀ ਆ, ਕਈ ਤਿਆਰੀ ਤੋਂ ਰਹਿ ਵੀ ਗਏ ਹੋਣਗੇ, ਸੁਨਾ ਅੱਜ ਲਾ ਲਓ। ਜੇ ਖਾਦ ਦਾ ਮਸਲਾ ਥਰੂ ਆਊਟ ਅੰਮ੍ਰਿਤਸਰ ਜ਼ਿਲ੍ਹੇ ਦਾ ਵਾ, ਸਾਰੀਆਂ ਸਹਿਕਾਰੀ ਸੁਸਾਇਟੀਆਂ ਜਦੋਂ ਖਾਦ ਦੇ ਰਹੀਆਂ ਵੇ ਤੇ ਨਾਲ ਦੀ ਨਾਲ ਉਹ ਸਲਫਰ, ਸਲਫਰ ਦੇ ਨਾਲ ਨਾਲ ਜਿਵੇਂ ਕੋਈ ਦਵਾਈ ਦੇਤੀ,
ਜਿਸ ਪੋਟਾਸ਼ੀਅਮ
ਕੋਈ ਪੋਟਾਸ਼ੀਅਮ ਪਦਾਰਥ ਦੇਤਾ, ਉਹ ਵੀ ਦੇ ਰਹੀਆਂ ਨੇ, ਨੈਨੋ ਯੂਰੀਆ ਵੀ ਨਾਲ ਦੇਈ ਜਾਂਦੇ ਆ। ਤੇ ਕਿਸਾਨ ਆਂਦੇ ਵੀ ਅਸੀਂ ਤਾਂ ਖੱਲਾ ਖਾਦ ਲੈਣੀ, ਅਸੀਂ ਇੰਨੀਆਂ ਚੀਜ਼ਾਂ ਕਿਉਂ ਲਈਏ? ਇੱਕ ਬੰਨੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਵੀ ਅਸੀਂ ਕੋਈ ਚੀਜ਼ ਕਿਸਾਨ ਨੂੰ ਨਾਲ ਨਹੀਂ ਲੈਣ ਦੇਣੀ, ਦੂਜੇ ਬੰਨੇ ਜਿਹੜੇ ਪ੍ਰਾਈਵੇਟ ਵਿਕਰੇਤਾ ਨੇ, ਪ੍ਰਾਈਵੇਟ ਵਿਕਰੇਤਾ ਵੀ ਕਿਸਾਨਾਂ ਨੂੰ ਜਿਹੜੇ ਦੂਜੇ ਉਤਪਾਦ ਆ ਜਾਂ ਬਲੈਕ ਖਾਦ ਵੇਚਣ ਲਈ ਇੱਥੇ ਡੀਏਪੀ ਵੀ ਤੇ ਯੂਰੀਆ ਵੇਚਣ ਲਈ ਮਜਬੂਰ ਕਰਦੇ ਲੈਣ ਵਾਸਤੇ, ਔਰ ਉਹਨਾਂ ਦਾ ਕਹਿਣਾ ਵੀ ਮਗਰੋਂ ਥੋਕ ਦੀਆਂ ਕੰਪਨੀਆਂ ਸਾਨੂੰ ਇਹ ਚੀਜ਼ਾਂ ਨਾਲ ਜੋੜ ਕੇ ਦਿੰਦੀਆਂ, ਤੇ ਫਿਰ ਸਰਕਾਰ ਕਿੱਥੇ ਆ? ਫਿਰ ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਪੰਜਾਬ ਦਾ ਉਹ ਕਿੱਥੇ ਆ? ਇਸ ਕਰਕੇ ਅਸੀਂ ਰਾਤੀ ਚਿੱਠੀ ਲਿਖ ਕੇ ਡੀਸੀ ਨੂੰ, ਖੇਤੀਬਾੜੀ ਮਹਿਕਮੇ ਦੇ ਸਕੱਤਰ ਨੂੰ ਚੰਡੀਗੜ੍ਹ ਨੂੰ, ਸਾਰੀਆਂ ਇੰਟੈਲੀਜੈਂਸੀਆਂ ਨੂੰ ਕਰ ਦਿੱਤੀ, ਉਹਨਾਂ ਦੇ ਫੋਨ ਵੀ ਆ ਰਹੇ ਆ, ਤੇ ਕਿਹਾ ਵੀ ਅੱਜ ਧਰਨਾ ਲਾਵਾਂਗੇ ਦੋ ਢਾਈ ਵਜੇ ਆ ਕੇ। ਬਈ ਇਹ ਖਾਦ ਵਾਲਾ ਮਸਲਾ ਇਹ ਕਿਉਂ ਅੱਜ ਫੈਸਲਾ ਕੀਤਾ ਵੀ ਸ਼ਾਇਦ ਬਾਰ-ਬਾਰ ਜਾਣ ਵਾਲੀ ਗੱਲ ਸ਼ਾਇਦ ਵਾਰਾ ਨਹੀਂ ਖਾਂਦੀ, ਤੇ ਅੱਜ ਆਏ ਆ ਨਾਲ ਇਹ ਵੀ ਕੰਮ ਨਿਬੇੜ ਕੇ ਚੱਲੀਏ। ਤੇ ਭਰਾਵੋ, ਇਹਦੇ ਲਈ ਤਿਆਰੀ ਆ, ਸਾਰਿਆਂ ਨੂੰ ਬੇਨਤੀ ਆ ਵੀ ਇਸੇ ਤਰੀਕੇ ਨਾਲ ਅੰਮ੍ਰਿਤਸਰ ਨੂੰ ਚੱਲ ਪਾਉਣੇ ਆ। ਪਹਿਲਾਂ ਦੱਸੋ ਭਈ ਇਹਦੀ ਤਿਆਰੀ ਆ ਭਾਈ, ਉੱਥੇ ਨਿਬੇੜਾਂਗੇ ਉਹਨਾਂ ਦੇ ਫੋਨ, ਮੈਂ ਕਿਹਾ ਆ ਰਹੇ। ਦੂਸਰਾ ਜਿਹੜਾ ਇਹ ਅੱਜ ਦਾ ਇਕੱਠ ਆ, ਜਿਹੜੀਆਂ ਇਹਦੀਆਂ ਮੁੱਖ ਮੰਗਾਂ ਨੇ, ਇਹ ਕਿਉਂ ਸੱਦ ਰਹੇ ਆ? ਕਈ ਚੀਜ਼ਾਂ ਸਾਨੂੰ ਪਹਿਲੋਂ ਸਮਝ ਨਹੀਂ ਸੀ ਆ ਰਹੀਆਂ, ਹੁਣ ਦਿਖ ਪਈਆਂ, ਚਿੱਟੀਆਂ ਨੰਗੀਆਂ ਹੋ ਗਈਆਂ। ਇੱਕ ਤਾਂ ਅਸੀਂ ਦਾਅਵਾ ਠੋਕ ਕੇ ਕਹਿੰਦੇ ਆ, ਚਾਹੇ ਸਾਨੂੰ ਸਾਡੇ ਦਰਸ਼ਕ ਪੇਜ ਤੇ ਲਾਈਵ ਦੇਖ ਰਹੇ ਆ, ਚਾਹੇ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਜਿੰਨੂੰ ਚਾਹੀਦਾ ਸਾਡੇ ਜਿਹੜੀ ਅਸੀਂ ਦੇ ਰਹੇ ਆ ਜਾਣਕਾਰੀ ਵੀ ਭਾਈ ਇਹ ਗਲਤ ਹੋ ਸਕਦੀ ਆ, ਸਾਥੋਂ ਐਫੀਡੈਵਿਟ ਲਿਖਾ ਲਓ, ਅਸੀਂ ਲਿਖਣ ਨੂੰ ਤਿਆਰ ਹੈਗੇ ਆ, ਸਾਡੀ ਜਾਣਕਾਰੀ ਗਲਤ ਨਹੀਂ ਹੋ ਸਕਦੀ। ਇਸ ਕਰਕੇ ਇੱਕ ਤਾਂ ਪੇਜ ਵਾਲੇ ਭਰਾਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਚੱਲ ਜਾਵੇ ਸਾਡੀ ਗੱਲਬਾਤ। ਇਹ ਜਦੋਂ ਸ਼ੇਅਰ ਕਰੋਗੇ, ਅਸੀਂ ਕੋਈ ਨਿੱਜੀ ਤੌਰ ਤੇ ਮਸ਼ਹੂਰ ਨਹੀਂ ਹੋਣਾ, ਮਸ਼ਹੂਰ ਹੋ ਕੇ ਸਾਨੂੰ ਬੈਨੀਫਿਟ ਵੀ ਕੀ ਆ? ਅਸੀਂ ਕੋਈ ਇਲੈਕਸ਼ਨਾਂ 'ਚ ਨਹੀਂ ਖੜਨਾ, ਕੋਈ ਐਕਟਰ ਨਹੀਂ ਬਣਨਾ, ਕੋਈ ਗਾਇਕ ਨਹੀਂ ਬਣਨਾ, ਲੋਕਾਂ ਦੇ ਲੀਡਰ ਰਹਿਣਾ। ਜਿੰਨਾ ਤੁਸੀਂ ਸ਼ੇਅਰ ਕਰੋਗੇ ਓਨਾ ਆਮ ਜਨਤਾ ਤੱਕ ਸਾਡੀ ਗੱਲ ਚਲੀ ਜਾਊਗੀ। ਹੁਣ ਮੈਂ ਦੱਸਣਾ ਚਾਹੂੰਗਾ, ਅਜੇ ਤੱਕ ਤੁਹਾਨੂੰ ਕਿਸੇ ਟੀਵੀ ਚੈਨਲ ਤੇ ਖਬਰ ਦੇਖਣ ਨੂੰ ਨਹੀਂ ਮਿਲੀ ਹੋਣੀ ਪੰਜਾਬੀਆਂ ਨੂੰ ਵੀ ਭਾਰਤ ਤੇ ਅਮਰੀਕਾ ਦੇ ਵਿੱਚ ਸਮਝੌਤਾ ਹੋਣਾ। ਕਈ ਵਾਰੀ ਇਹ ਗੱਲ ਸਮਝ ਨਹੀਂ ਆਉਂਦੀ, ਪਰ ਮੈਂ ਦੋ ਮਿੰਟ 'ਚ ਆਪਣੀਆਂ ਮਾਵਾਂ ਭੈਣਾਂ ਨੂੰ ਸਮਝਾ ਦੇਣੀ ਆ। ਅਮਰੀਕਾ ਨਾਲ ਸਮਝੌਤਾ ਕੀ ਆ? ਸੌਖਾ ਜਿਹਾ, ਸਾਡੇ ਮੁਲਕ ਦੇ ਵਿੱਚ ਬਾਹਰੋਂ ਕੋਈ ਵੀ ਮੁਲਕ ਫਸਲ ਜਾਂ ਹੋਰ ਕੋਈ ਵੀ ਚੀਜ਼ ਲਿਆ ਕੇ ਵੇਚ ਸਕਦਾ ਵਾ ਬਾਹਰੋਂ। ਸਾਡੀ ਸਰਕਾਰ ਕੀ ਕਰਦੀ ਆ? ਬਾਹਰੋਂ ਕੋਈ ਚੀਜ਼ ਆਉਣ ਨਹੀਂ ਦਿੰਦੀ, ਆਉਣ ਤੋਂ ਨਹੀਂ ਰੋਕ ਸਕਦੀ, ਉਹ ਆਉਣ ਵਾਲੀ ਚੀਜ਼ ਦੇ ਉੱਤੇ ਟੈਕਸ ਲਾ ਦਿੰਦੀ ਆ। ਤੇ ਟੈਕਸ ਜਦੋਂ ਵੱਧ ਲੱਗਾ ਹੁੰਦਾ, ਸਾਡੀ ਮੰਡੀ ਵਿੱਚ ਲਿਆ ਕੇ ਕੋਈ ਵੀ ਬਾਹਰਲੀ ਚੀਜ਼ ਇਸ ਕਰਕੇ ਨਹੀਂ ਵੇਚਦਾ ਵੀ ਉਹ ਮਹਿੰਗੀ ਬੜੀ ਪੈਂਦੀ ਆ ਤੇ ਹਿੰਦੁਸਤਾਨ ਵਾਲਾ ਕੋਈ ਬੰਦਾ ਖਰੀਦਣ ਨੂੰ ਤਿਆਰ ਨਹੀਂ ਹੁੰਦਾ, ਤਾਂ ਕਿਉਂ ਲਿਆ ਕੇ ਵੇਚਣਗੇ? ਹੁਣ ਜਿਹੜਾ ਸਮਝੌਤਾ ਹੋਇਆ ਭਾਰਤ ਅਮਰੀਕਾ ਨਾਲ, ਹੁਣ ਅਮਰੀਕਾ ਦੇ ਰਾਸ਼ਟਰਪਤੀ ਨੇ ਬਾਂਹ ਮਰੋੜੀ ਮੋਦੀ ਸਾਹਿਬ ਦੀ। ਕਰ ਕੀ ਗਿਆ? ਉਹਨੇ ਮਨਾ ਲਿਆ ਮੋਦੀ ਸਰਕਾਰ ਨੂੰ ਵੀ ਅਸੀਂ ਜਿਹੜੀ ਚੀਜ਼ ਹਿੰਦੁਸਤਾਨ ਦੇ ਵਿੱਚ ਲਿਆ ਕੇ ਵੇਚਾਂਗੇ, ਤੁਸੀਂ ਉੱਤੇ ਕੋਈ ਟੈਕਸ ਨਹੀਂ ਲਾਉਣਾ ਹੈਗਾ।
ਹੁਣ ਤੁਸੀਂ ਕਹੋ ਵੀ ਇਹਦਾ ਕੀ ਫਰਕ ਪਿਆ? ਉਹਦਾ ਫਰਕ ਇਹ ਆ ਵੀ ਜਿਹੜੀਆਂ ਅਮਰੀਕਾ ਦੇ ਵਿੱਚ ਪੈਦਾਵਾਰ ਹੁੰਦੀ ਆ, ਉੱਥੋਂ ਦੇ ਕਿਸਾਨ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਵੱਡੇ ਫਾਰਮਾਂ ਦੇ ਮਾਲਕ ਆ। ਉੱਥੋਂ ਦੀ ਕਿਸਾਨੀ ਦੋ ਪਰਸੈਂਟ ਹੀ ਖੇਤੀ ਕਰਦੀ ਹੈ। ਉੱਥੇ ਡੇਅਰੀ ਫਾਰਮ ਇੱਕ ਇੱਕ ਹਜ਼ਾਰ, ਪੰਜ ਪੰਜ ਹਜ਼ਾਰ ਗਾਵਾਂ ਦੇ, ਦਸ ਦਸ ਹਜ਼ਾਰ ਗਾਵਾਂ ਦੇ, ਉਹਨਾਂ ਦੀ ਪੈਦਾਵਾਰ ਬਹੁਤ ਆ। ਅਮਰੀਕਾ ਸਰਕਾਰ ਸੱਠ ਹਜ਼ਾਰ ਡਾਲਰ ਸਬਸਿਡੀ ਦਿੰਦੀ ਆ ਉਹਨਾਂ ਨੂੰ, ਕਿਸਾਨਾਂ ਨੂੰ। ਉਹਨਾਂ ਦੀ ਪੈਦਾਵਾਰ ਸਾਡੇ ਮੁਕਾਬਲੇ ਬਹੁਤ ਘੱਟ ਲਾਗਤ ਕੀਮਤ ਤੇ ਪੈਂਦੀ ਆ। ਮਸਲਾ ਨੂੰ ਸੋਚੋ, ਤਿੰਨ ਚਾਰ ਮੈਂ ਫਸਲਾਂ ਦੱਸਦਾ ਜਿਹੜੇ ਉਹ ਕਹਿੰਦੇ ਕਪਾਹ ਤੇ ਕਹਿੰਦੇ ਕਪਾਹ ਦੀ ਮਨਜ਼ੂਰੀ ਦੇਤੀ। ਸਾਡੇ ਕਪਾਹ ਦੇ ਉੱਤੇ ਐਮਐਸਪੀ ਜਿਹੜੀ ਆ, ਇੱਕ ਕੁਇੰਟਲ ਕਪਾਹ ਜਿਹੜੀ ਆ ਉਹ ਸਤੱਤਰ ਸੌ ਰੁਪਏ ਤੈਅ ਕੀਤੀ ਹੈ। ਮੰਨ ਲਓ ਅਮਰੀਕਾ ਦੀ ਕਪਾਹ ਸਾਡੀ ਮੰਡੀ 'ਚ ਪੰਜ ਹਜ਼ਾਰ ਨੂੰ ਵਿਕੇ, ਤੁਸੀਂ ਆਪਣੀ ਕਪਾਹ ਲਓਗੇ ਕਿ ਅਮਰੀਕਾ ਵਾਲੀ ਲਓਗੇ? ਅਮਰੀਕਾ ਵਾਲੀ ਲਓਗੇ ਨਾ, ਵੀ ਸਸਤੀ ਆ। ਇਸੇ ਤਰੀਕੇ ਨਾਲ ਸੋਇਆਬੀਨ ਆ, ਸੋਇਆਬੀਨ ਬਾਹਰੋਂ ਆ ਰਹੀ ਆ, ਮੱਕਾ ਬਾਹਰੋਂ ਆ ਰਿਹਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਜਾਣੀ ਦੀ ਸਾਡੀ ਮੱਕੀ ਨਾਲੋਂ ਸਸਤਾ ਮੱਕਾ ਆ ਕੇ ਜੇ ਤੁਹਾਡੀ ਮੰਡੀ ਵਿੱਚ ਸਸਤਾ ਵਿਕੂਗਾ ਤੇ ਤੁਸੀਂ ਕਿਹੜਾ ਖਰੀਦੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬੋਲੋ ਮਹਾਰਾਜ, ਬੋਲੋ ਬੋਲੋ, ਮੈਂ ਬੋਲੋ, ਇਹ ਨਾ ਚੱਲਣ ਡਿਆ ਇੱਥੇ ਪ੍ਰੋਗਰਾਮ ਚੱਲਣ ਡਿਆ।
ਅਮਰੀਕਾ ਵਾਲਾ।
ਲੱਡੂ ਅੰਮ੍ਰਿਤਸਰ ਦੋ ਵਜੇ।
ਜੇ ਮੰਨ ਲਓ ਉੱਥੋਂ ਦੁੱਧ ਦੇ ਪ੍ਰੋਡਕਟ ਆ ਗਏ, ਘਿਓ ਆ ਜੇ ਮੰਨ ਲਓ ਅਮਰੀਕਾ ਦਾ, ਦਹੀਂ ਆ ਜੇ, ਪਨੀਰ ਆ ਜੇ, ਸਾਡਾ ਪਨੀਰ ਤੇ ਮੇਰੇ ਖਿਆਲ ਬਹੁਤ ਮਹਿੰਗਾ, ਜੇ ਉਹ ਪਨੀਰ ਸੌ ਰੁਪਈਏ ਵੇਚਣ ਤੇ ਤੁਸੀਂ ਅਮਰੀਕਾ ਵਾਲਾ ਪਨੀਰ ਖੁਸ਼ੀ ਨਾਲ ਖਰੀਦਣਾ, ਅਮਰੀਕਾ ਵਾਲਾ ਲਈਏ। ਹੁਣ ਉਹਦਾ ਹੋਊਗਾ ਕੀ? ਜਿਹੜੇ ਸਾਡੇ ਆਪਣੇ ਕਿਸਾਨ ਆ ਉਹਨਾਂ ਦੀਆਂ ਫਸਲਾਂ ਮੰਡੀਆਂ ਵਿੱਚ ਰੁਲਣ। ਅਸਲ ਆਹ ਰੌਲਾ, ਇਹ ਸਮਝੌਤਾ ਗਿਆ ਜੇ ਹੁਣ ਹੋ, ਇਹਦੇ ਤੇ ਕੋਈ ਸਰਕਾਰ ਬੋਲਣ ਨੂੰ ਤਿਆਰ ਨਹੀਂ ਹੈਗੀ। ਦੂਜਾ ਇੱਕ ਫੈਕਟ ਇਹਦਾ ਦੇਖੋ, ਖਾਸ ਕਰਕੇ ਫਰਕ, ਇਹਨੂੰ ਕਹਿੰਦੇ ਜੀਐਮ ਬੀਜ, ਜੈਨੇਟਿਕ ਮੋਡੀਫਾਈ। ਉਹ ਜਿਹੜੇ ਨੇ ਉਹਦੇ ਬੀਜ ਆ ਰਹੇ ਸਾਡੇ ਵਾਤਾਵਰਨ ਵਾਸਤੇ ਤੇ ਤੁਹਾਡੀ ਸਿਹਤ ਵਾਸਤੇ ਠੀਕ ਨਹੀਂ ਹੈਗੇ। ਉਹ ਪੈਦਾਵਾਰ ਬਹੁਤ, ਜਦੋਂ ਤੁਸੀਂ ਲੰਮੇ ਦਾਅ ਤੋਂ ਖਾਓਗੇ ਤੁਹਾਨੂੰ ਅਨੇਕਾਂ ਕਿਸਮ ਦੀਆਂ ਬਿਮਾਰੀਆਂ ਲੱਗ ਸਕਦੀਆਂ, ਤੁਹਾਡਾ ਨੱਕ ਕੰਨ ਅੱਖ ਵੱਡਾ ਨਿੱਕਾ ਹੋ ਸਕਦਾ। ਇਹ ਇਹ ਵਿਗਿਆਨੀ ਦੱਸਦੇ। ਔਰ ਮੋਦੀ ਸਾਹਿਬ ਬਾਰੇ ਮੀਡੀਆ ਕੀ ਬੋਲਦਾ? ਕਹਿੰਦਾ ਦੇਸ਼ ਕਾ ਪ੍ਰਧਾਨ ਮੰਤਰੀ ਕਿਸਾਨੋਂ ਕੇ ਲਈ, ਇਸ ਦੇਸ਼ ਕੇ ਲਈ ਦੀਵਾਰ ਬਣ ਕੇ ਖੜਾ ਹੋ ਗਿਆ। ਸਾਨੂੰ ਖੁਸ਼ੀ ਹੋਈ ਕਿ ਮੋਦੀ ਸਾਹਿਬ ਚਲੋ ਚੰਗੀ ਗੱਲ, ਮਨ ਬਣਾ ਲਿਆ ਵੀ ਅਮਰੀਕਾ ਅਗਾੜੀ ਝੁਕਣਾ ਨਹੀਂ। ਹੁਣ ਮੋਦੀ ਸਾਹਿਬ ਝੁਕ ਗਏ। ਤੇ ਗੋਦੀ ਮੀਡੀਆ ਕੀ ਬੋਲਦਾ? ਕਹਿੰਦਾ ਜਿਹੜੇ ਦੁੱਧ ਦੇ ਪ੍ਰੋਡਕਟ, ਭਾਵੇਂ ਦੁੱਧ ਕਹਿੰਦਾ ਸੀ ਬਾਹਰੋਂ ਆਉਣੇ ਨੇ, ਅਮਰੀਕਾ ਵਾਲੇ ਕਹਿੰਦੇ ਆ ਵੀ ਨਾਨ ਵੈਜ ਦਾ ਮਤਲਬ ਹੁੰਦਾ ਵੀ ਮੀਟ ਵਾਲਾ ਖਾਣਾ, ਉਹ ਮੀਟ ਵਾਲੀ ਫੀਡ ਪਾਉਂਦੇ ਆਪਦੀ ਗਾਈਆਂ ਨੂੰ, ਮੀਟ ਵਾਲਾ ਕੈਲਸ਼ੀਅਮ ਦਿੰਦੇ ਆਪਦੀ ਗਾਈਆਂ ਨੂੰ, ਮੀਟ ਵਾਲੇ ਹੋਰ ਜਿਹੜੀਆਂ ਦੁੱਧ ਵਧਾਉਣ ਵਾਲੀਆਂ। ਤੇ ਗੋਦੀ ਮੀਡੀਆ ਕਹਿੰਦਾ ਵੀ ਇਹਦੇ ਨਾਲ ਦੇਸ਼ ਦੇ ਹਿੰਦੂਆਂ ਦੀਆਂ ਭਾਵਨਾਵਾਂ ਦਾ ਨੁਕਸਾਨ ਹੋਊਗਾ। ਹੁਣ ਅਸੀਂ ਕਹਿੰਦੇ ਮੋਦੀ ਸਾਹਿਬ ਨੇ ਸਮਝੌਤਾ ਕਰ ਲਿਆ, ਹੁਣ ਹਿੰਦੂਆਂ ਦੀਆਂ ਭਾਵਨਾਵਾਂ ਕਿੱਥੇ ਗਈਆਂ ਬਈ? ਹੁਣ ਉਹ ਨਾਨ ਵੈਜ ਹੀ ਆਉਣਾ ਜੋ ਉਹ ਖਾਂਦੇ ਪੀਂਦੇ ਨੇ। ਇਸ ਕਰਕੇ ਕਹਿੰਦੇ ਆ ਵੀ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਅਮਰੀਕਾ ਸਮਝੌਤੇ ਦਾ ਇਹਨਾਂ ਦੇ ਕੀ ਰੌਲਾ, ਬੋਲੀ ਤੁਰੇ ਜਾਂਦੇ ਆ। ਇਸ ਕਰਕੇ ਦੂਸਰਾ, ਕਈ ਵਾਰੀ ਇਹਦਾ ਦੂਜਾ ਪੱਖ ਸੁਣ ਲਓ, ਥੋੜਾ ਧਿਆਨ ਨਾਲ ਸੁਣਿਓ। ਮਜ਼ਦੂਰਾਂ ਨੂੰ ਲੱਗੂ ਵੀ ਸਾਨੂੰ ਕੀ ਲੱਗੇ, ਸਾਡੇ ਵਾਸਤੇ ਤੇ ਮਾਲ ਸਸਤਾ ਆਉਣ ਡਿਆ। ਸ਼ਹਿਰੀ ਆਖਣਗੇ ਵੀ ਸਾਨੂੰ ਕੀ ਲੱਗੇ ਜੇ ਕਿਸਾਨ ਰੁਲਦੇ ਆ ਤੇ ਰੁਲ ਜਾਣ, ਠੀਕ ਹੈ ਜੀ, ਸਾਡੇ ਵਾਸਤੇ ਸਸਤਾ ਆ ਰਿਹਾ, ਮਿਲਣਾ ਤੁਹਾਨੂੰ ਵੀ ਸਸਤਾ ਨਹੀਂ ਜੀ। ਅਗਲੀ ਗੱਲ ਸੁਣ ਲਓ ਕਿਵੇਂ ਆ ਜੀਓ ਆਇਆ, ਜੀਓ ਆਇਆ ਨਾ, ਅਗਲੀ ਐਗਜ਼ਾਮਪਲ ਇਹਨੇ ਆ ਕੇ ਫ੍ਰੀ ਕਰਤਾ ਵੀ ਫ੍ਰੀ ਲੈ ਜਾਓ। ਜਦੋਂ ਬੀਐਸਐਨਐਲ ਬਾਕੀ ਕੰਪਨੀਆਂ ਮਾਂਜੀਆਂ ਗਈਆਂ, ਉਦੋਂ ਬਾਅਦ ਜੀਓ ਸਭ ਤੋਂ ਵੱਧ ਮਹਿੰਗਾ ਗਿਆ। ਤੁਹਾਡੇ ਦੇਸ਼ ਦੇ ਕਿਸਾਨਾਂ ਨੂੰ ਪਹਿਲਾਂ ਇੰਨਾ ਮਾਰਨਾ, ਜਦੋਂ ਆਪਣੇ ਦੇਸ਼ ਦੇ ਕਿਸਾਨ ਦੁੱਧ ਦਾ ਕਿੱਤਾ ਛੱਡ ਗਏ, ਠੀਕ ਹੈ ਜੀ, ਦੁੱਧ ਵੇਚਣਾ ਨਾ ਬੰਦ ਕਰਤਾ, ਚਾਰ ਸਾਲ ਤੁਹਾਨੂੰ ਘੱਟ ਰੇਟ ਤੇ ਦੇ ਕੇ ਇੱਕ ਸਾਲ ਦੇ ਵਿੱਚ ਹੀ ਫਿਰ ਚਾਰ ਗੁਣਾ ਮਹਿੰਗਾ ਵੇਚ ਕੇ ਅਗਲਿਆਂ ਨੇ ਘਾਟਾ ਪੂਰਾ, ਸਸਤਾ ਤੁਹਾਨੂੰ ਵੀ ਨਹੀਂ ਜੇ ਮਿਲਣਾ। ਇਹ ਮਤ ਸੋਚਿਓ, ਮਟਰ ਸਾਡੇ ਇੱਥੇ ਦੋ ਰੁਪਈਏ ਰੁਲਦੇ ਹੁੰਦੇ ਤੇ ਜਿਹੜਾ ਖਰੀਦਦਾਰ ਨੂੰ ਸੱਠਾਂ ਨੂੰ ਵੇਚਣ ਡਏ ਹੁੰਦੇ, ਉਹਨੂੰ ਕਿਹੜੇ ਸਸਤੇ ਮਿਲਦੇ, ਫਾਇਦਾ ਤਾਂ ਕੋਈ ਨਹੀਂ। ਇਸ ਵੇਲੇ ਕਹਿੰਦੇ ਆ ਮਹਾਰਾ ਮੱਧ ਪ੍ਰਦੇਸ਼ ਦੇ ਵਿੱਚ ਡਬਲ ਇੰਜਨ ਵਾਲੀ ਸਰਕਾਰ ਹੈ, ਮੋਦੀ ਸਾਹਿਬ ਸੁਣਨ ਮੇਰੀ ਗੱਲ, ਉੱਥੇ ਭੈਣੋ ਇੱਕ ਰੁਪਈਏ ਤੋਂ ਦੋ ਰੁਪਈਏ ਗੰਢੇ ਵਿਕਣ ਡੇ ਜੇ, ਪਤਾ? ਤੇ ਇੱਥੇ ਕਿੰਨੇ ਵਿਕਣ ਡੇ? ਸਾਰ ਰੋਡੇ ਕਿੰਨੇ ਮਹਿੰਗੇ ਮਿਲਦੇ ਤੋ ਸਾਡੀਆਂ ਫਸਲਾਂ ਦਾ। ਇਸ ਕਰਕੇ ਇਹਦਾ ਵਿਰੋਧ ਕਰਨਾ ਇੱਕ ਤਾਂ ਇਹ ਹੋ ਗਿਆ ਜੇ ਜਿਹਨੇ ਲਿਖ ਕੇ ਲੈਣਾ, ਭਾਵੇਂ ਹੱਥ ਦਾ ਅੰਗੂਠਾ ਛੱਡ ਕੇ ਪੈਰ ਦਾ ਅੰਗੂਠਾ ਲਵਾ ਲਓ, ਲਾਓ ਕੇ ਦੇਣ ਨੂੰ ਤਿਆਰ ਹੈ, ਗਾਂਹ ਇਹਦੇ ਰਿਜ਼ਲਟ ਨਿਕਲਦੇ। ਇਹ ਲੜਾਈ ਦਾ ਵਿਸ਼ਾ। ਦੂਸਰਾ, ਜਿਵੇਂ ਮੇਰੇ ਤੋਂ ਪਹਿਲੋਂ ਆਪਣੇ ਦੋ ਬੁਲਾਰਿਆਂ ਨੇ, ਆਗੂਆਂ ਨੇ ਕਿਹਾ ਵੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਸਮਝ ਨਹੀਂ ਆਉਂਦੀ, ਪੰਜਾਬੀ 'ਚ ਸਿੱਧਾ ਸਿੱਧਾ ਜਿਹਾ ਬੋਲੀਏ ਵੀ ਤੁਹਾਡਾ ਤੁਹਾਡੀਆਂ ਜ਼ਮੀਨਾਂ ਆਹ ਮੰਡੀ 'ਚ ਬੈਠੇ ਸੌਖੀ ਸਮਝ ਆ ਗਈ, ਇਹ ਕਿਹਨਾਂ ਦੀ ਜ਼ਮੀਨ ਹੈ? ਇਹ ਕਿਸਾਨਾਂ ਦੀ ਜ਼ਮੀਨ। ਇਹ ਮੁਰੱਬੀ ਬੰਦੀ ਦੇ ਵਿੱਚ ਕੱਟੀ ਗਈ। ਜਿਹੜੇ ਦੇਸ਼ ਦੇ ਕਿਸਾਨ ਆ, ਮਜ਼ਦੂਰ ਆ, ਪੰਜਾਬੀ ਆ, ਉਹਨਾਂ ਦੀ ਜ਼ਮੀਨ ਹੈ, ਸਰਕਾਰੀ ਮੰਡੀ ਨਾ, ਇਹ ਲੋਕਾਂ ਦੀ ਨਾ, ਇਹ ਕਿਸੇ ਮੋਦੀ ਸਾਹਿਬ ਦੀ ਨਹੀਂ, ਇਹ ਕਿਸੇ ਭਗਵੰਤ ਮਾਨ ਦੀ ਨਹੀਂ, ਕਿਸੇ ਬਾਦਲ ਕਿਆਂ ਦੀ ਨਹੀਂ, ਕਿਸੇ ਕਾਂਗਰਸ ਦੀ ਨਹੀਂ। ਇਹਨੂੰ ਕਹਿੰਦੇ ਜਨਤਕ ਜਾਇਦਾਦ, ਵੀ ਲੋਕਾਂ ਦੀ ਜਾਇਦਾਦ ਹੈ। ਜਿਹੜਾ ਬਿਜਲੀ ਬੋਰਡ ਆ, ਇਹਦੇ ਥੱਲੇ ਜ਼ਮੀਨਾਂ ਲੱਖਾਂ ਕਿੱਲੇ ਆ, ਲੱਖਾਂ ਕਿੱਲੇ ਪੰਜਾਬ, ਉਹ ਕਿੰਨਾਂ ਦੀਆਂ ਵਾ? ਤੁਹਾਡੀਆਂ। ਉਹਦੇ ਬਿਜਲੀ ਬੋਰਡ ਤੇ ਜਿੰਨੇ ਪੋਲ ਲੱਗੇ ਆ, ਜਿੰਨੇ ਵੱਡੇ ਬਿਜਲੀ ਘਰ ਬਣੇ ਆ, ਜਿੰਨੇ ਥਰਮਲ ਪਲਾਂਟ ਲੱਗੇ ਆ, ਉਹ ਅਰਬਾਂ ਖਰਬਾਂ ਰੁਪਈਆਂ ਦੀ ਜਾਇਦਾਦ ਕਿਹਦੀ ਆ? ਤੁਹਾਡੀ ਜਾਇਦਾਦ। ਤੇ ਹੁਣ ਹੋਣ ਕੀ ਲੱਗਾ? ਉਹ ਕੌਡੀਆਂ ਦੇ ਭਾਅ ਪ੍ਰਾਈਵੇਟ ਕਾਰਪੋਰੇਟ ਨੂੰ ਅਗਲੇ ਵੇਚਣ ਲੱਗੇ ਆ।
ਵੇਚ ਦੇਣ ਲੱਗੇ ਆ ਔਰ ਸਾਡੀ ਜਨਤਾ ਚੁੱਪਚਾਪ ਘਰਾਂ 'ਚ ਬੈਠੀ ਆ। ਅਸੀਂ ਕਹਿੰਦੇ ਬਿਜਲੀ ਬਿੱਲ ਵਿਕ ਚੱਲਿਆ ਜੇ, ਉਹਦਾ ਮਤਲਬ ਆ ਵੀ ਜਿਹੜਾ ਪ੍ਰਾਈਵੇਟ ਬੰਦਾ ਉਹ ਕੋਈ ਆ ਜੇ, ਚਾਹੇ ਮੈਨੂੰ ਖਿਲਾ ਦੋ, ਮੈਨੂੰ ਬਿਜਲੀ ਬੋਰਡ ਦੇ ਦੇ ਸਰਕਾਰ, ਮੈਂ ਜਦੋਂ ਉਹਦਾ ਮਾਲਕ ਬਣ ਜੂਗਾ, ਭਲਾ ਪ੍ਰਾਈਵੇਟ ਬੰਦੇ ਨੂੰ ਤੁਹਾਨੂੰ ਸਸਤੀ ਬਿਜਲੀ ਦੇਣ ਦੀ ਕੀ ਲੋੜ ਹੈਗੀ ਹੈ? ਕਿ ਹੋਰ ਲੋੜ ਆ? ਉਹਨੇ ਕਦੀ ਸਸਤੀ, ਉਹਨੇ ਮਹਿੰਗੇ ਪੈਸੇ ਵੱਟਣੇ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਤੁਹਾਡੇ ਅੱਸੀ ਪਰਸੈਂਟ ਘਰਾਂ ਦੇ ਵਿੱਚ ਬਿਜਲੀ ਜਗਣੀ ਨਹੀਂ ਹੈਗੀ, ਵੀ ਬਿੱਲ ਹੀ ਇੰਨੇ ਜ਼ਿਆਦਾ ਆਉਣੇ ਆ ਵੀ ਤੁਹਾਡੇ ਕੋਲ ਬਿਜਲੀ ਬਾਲੀ ਹੀ ਨਹੀਂ ਜਾਣੀ। ਆਹ ਵਾ ਬਿਜਲੀ ਬੋਰਡ ਦਾ ਸਿੱਧਾ ਜਿਹਾ ਪੰਜਾਬੀਆਂ ਨੂੰ ਸਮਝਾਉਂਦੇ ਵੀ ਤੁਹਾਡਾ ਬਿਜਲੀ ਬੋਰਡ ਵੇਚਣ ਦੀ ਤਿਆਰੀ ਜੇ ਤੇ ਤੁਹਾਡੇ ਕੋਲ ਇਹਦੇ ਬਿੱਲ ਨਹੀਂ ਜੇ ਭਰੇ ਜਾਂਦੇ। ਭਰਾਓ, ਸਾਡਾ ਹੋਕਾ ਜੇ, ਜੇ ਲੜ ਕੇ ਸਾਰੇ ਇਕੱਠੇ ਹੋ ਜਾਈਏ ਤਾਂ ਇਹ ਬਿਜਲੀ ਬੋਰਡ ਨੂੰ ਬਜਾਇਆ।